ਥਾਣਾ ਧਰਮਕੋਟ ਵੱਲੋਂ ਮੋਬਾਈਲ ਟਾਵਰਾਂ ਤੋਂ ਲੱਖਾਂ ਦਾ ਸਮਾਨ ਚੋਰੀ ਕਰਨ ਵਾਲਾ ਗਿਰੋਹ ਬੇਨਕਾਬ, ਗਿਰੋਹ ਦੇ ਤਿੰਨ ਮੈਂਬਰ ਕਾਬੂ, ਮੋਬਾਈਲ ਟਾਵਰਾਂ ਦੇ ਕਰੀਬ ਬਾਰਾਂ ਲੱਖ ਦੇ ਛੇ B T S card ਬਰਾਮਦ। ਮਾਨਯੋਗ D G P Punjab Shri Ajay Gandhi I P S, S S P Moga ji ਅਤੇ ਸ਼੍ਰੀ ਜਸਵਰਿੰਦਰ ਸਿੰਘ, ਉਪ ਕਪਤਾਨ ਪੁਲਿਸ ਧਰਮਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕੰਮ ਕਰਦੇ ਹੋਏ ਥਾਣਾ ਧਰਮਕੋਟ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਥਾਣਾ ਧਰਮਕੋਟ ਪੁਲਿਸ ਮੋਬਾਈਲ ਟਾਵਰਾਂ ਤੋਂ ਲੱਖਾਂ ਦਾ ਸਮਾਨ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰਕੇ ਇਨ੍ਹਾਂ ਪਾਸੋਂ ਮੋਬਾਈਲ ਟਾਵਰਾਂ ਦੇ ਕਰੀਬ ਬਾਰਾਂ ਲੱਖ ਦੇ ਛੇ B T S card ਬਰਾਮਦ ਕੀਤੇ। ਮਿਤੀ ਤੇਰਾਂ ਨੌ ਦੋ ਹਜ਼ਾਰ ਪੱਚੀ ਨੂੰ ਪੁਲਿਸ ਪਾਸ ਮੁਸੰਮੀ ਗੁਰਮੇ ਗੁਰਮੇਜ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਬਹੋਨਾ, ਜ਼ਿਲ੍ਹਾ ਮੋਗਾ ਨੇ ਬਿਆਨ ਲਿਖਾਇਆ ਕਿ ਉਹ B four Solution Private Limited Company Mohali ਵਿੱਚ ਸੁਪਰਵਾਈਜ਼ਰ ਹੈ ਅਤੇ ਉਹ ਜ਼ਿਲ੍ਹਾ ਮੋਗਾ ਦੇ ਇੰਡਸ ਕੰਪਨੀ ਦੇ ਮੋਬਾਈਲ ਟਾਵਰਾਂ ਦੀ ਸੁਰੱਖਿਆ ਸੰਬੰਧੀ ਪੈਟਰੋਲਿੰਗ ਕਰਦਾ ਹੈ। ਮਿਤੀ ਨੌ ਦਸ ਸਤੰਬਰ ਦੋ ਹਜ਼ਾਰ ਪੱਚੀ ਦੀ ਦਰਮਿਆਨੀ ਰਾਤ ਨੂੰ ਪਿੰਡ ਕੜਿਆਲ ਟਾਵਰ ਏਅਰਟੈਲ ਕੰਪਨੀ, ਪਿੰਡ ਜਲਾਲਾਬਾਦ ਪੂਰਬੀ ਟਾਵਰ ਏਅਰਟੈਲ ਕੰਪਨੀ, ਪਿੰਡ ਲੋਹਗੜ੍ਹ ਟਾਵਰ ਏਅਰਟੈਲ ਕੰਪਨੀ ਦੇ ਟਾਵਰਾਂ ਤੋਂ B T S card ਨਾਮਾਲੂਮ ਵਿਅਕਤੀਆਂ ਵੱਲੋਂ ਚੋਰੀ ਕਰਨ ਸੰਬੰਧੀ ਸ਼ਿਕਾਇਤ ਕੀਤੀ, ਜਿਸ ਪਰ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਬਰਖਿਲਾਫ ਨਾਮਾਲੂਮ ਦੋਸ਼ੀਆਂ ਦੇ ਮੁਕੱਦਮਾ ਨੰਬਰ ਦੋ ਸੌ ਚਾਲੀ ਮਿਤੀ ਤੇਰਾਂ ਨੌ ਦੋ ਹਜ਼ਾਰ ਪੱਚੀ ਤਿੰਨ ਸੌ ਤਿੰਨ ਦੋ ਬੀ ਐਨ ਐਸ ਥਾਣਾ ਧਰਮਕੋਟ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ। ਪੁਲਿਸ ਵੱਲੋਂ ਮੁਕੱਦਮਾ ਉਕਤ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਟੈਕਨੀਕਲ ਢੰਗ ਨਾਲ ਟਰੇਸ ਕੀਤਾ ਅਤੇ ਦੋਸ਼ੀ ਨੰਬਰ ਇੱਕ ਸਾਹਿਦ ਪੁੱਤਰ ਸਿਕੰਦਰ ਸਿੰਘ ਵਾਸੀ ਬਸਤੀਆਂ ਮਾਛੀਆਂ ਜੀਰਾ ਤੇ ਦੋਸ਼ੀ ਨੰਬਰ ਦੋ ਕ੍ਰਿਸ਼ ਪੁੱਤਰ ਜਸਵੀਰ ਸਿੰਘ ਵਾਸੀ ਮਲੋਕੇ ਰੋਡ ਜੀਰਾ ਨੂੰ ਮਿਤੀ ਚੌਦਾਂ ਨੌ ਦੋ ਹਜ਼ਾਰ ਪੱਚੀ ਨੂੰ ਕਾਬੂ ਕਰਕੇ ਇਹਨਾਂ ਪਾਸੇ ਮੋਬਾਈਲ ਟਾਵਰ ਦੇ ਤਿੰਨ B T S card ਬਰਾਮਦ ਕੀਤੇ। ਫਿਰ ਉਕਤ ਸਥਾਨ ਦੋਸ਼ੀਆਂ ਤੋਂ ਪੁੱਛਗਿੱਛ ਕਰਕੇ ਇਹਨਾਂ ਦੀ ਨਿਸ਼ਾਨਦੇਹੀ ਤੇ ਤਿੰਨ B T S card ਹੋਰ ਬਰਾਮਦ ਕੀਤੇ ਹਨ। ਦੋਸ਼ੀਆਂ ਨੇ ਆਪਣੀ ਪੁੱਛਗਿੱਛ ਦੌਰਾਨ ਮੰਨਿਆ ਕਿ ਇਹਨਾਂ ਚੋਰੀਆਂ ਸਮੇਂ ਉਹਨਾਂ ਦੇ ਨਾਲ ਜਸ਼ਨਪ੍ਰੀਤ ਸਿੰਘ ਉਰਫ ਜਸ਼ਨ ਪੁੱਤਰ ਚਰਨਜੀਤ ਸਿੰਘ ਵਾਸੀ ਫਤਿਹਗੜ੍ਹ ਪੰਜਤੂਰ, ਜਸ਼ਨਦੀਪ ਸਿੰਘ ਉਰਫ ਜਸ਼ਨ ਪੁੱਤਰ ਸੁਰਜੀਤ ਸਿੰਘ ਵਾਸੀ ਫਤਿਹਗੜ੍ਹ ਪੰਜਤੂਰ, ਗੁਰਪ੍ਰੀਤ ਸਿੰਘ ਉਰਫ ਚੀਨਾ ਪੁੱਤਰ ਬਲਵੀਰ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਚੋਹਲਾ ਜੀਰਾ ਵੀ ਸ਼ਾਮਲ ਸਨ। ਇਹ ਮੋਬਾਈਲ ਟਾਵਰਾਂ ਤੋਂ ਚੋਰੀ ਕੀਤੇ B T S card ਅੱਗੇ ਦੀਪਕ ਸਿੰਘ ਪੁੱਤਰ ਕਰਨ ਸਿੰਘ ਵਾਸੀ ਬਠਿੰਡਾ ਨੂੰ ਵੇਚਦੇ ਸੀ। ਦੀਪਕ ਸਿੰਘ ਉਕਤ ਕਬਾੜ ਦੀ ਦੁਕਾਨ ਬਠਿੰਡਾ ਵਿਖੇ ਹੈ। ਇਸ ਲਈ ਦੀਪਕ ਸਿੰਘ, ਜਸ਼ਨਪ੍ਰੀਤ ਸਿੰਘ, ਜਸ਼ਨਦੀਪ ਸਿੰਘ, ਗੁਰਪ੍ਰੀਤ ਸਿੰਘ ਉਕਤਨ ਨੂੰ ਮੁਕੱਦਮਾ ਨੰਬਰ ਉਕਤ ਵਿੱਚ ਦੋਸ਼ੀ ਨਾਮਜ਼ਦ ਕੀਤਾ ਗਿਆ। ਦੋਸ਼ੀ ਗੁਰਪ੍ਰੀਤ ਸਿੰਘ ਚੰਨਾ ਨੂੰ ਮਿਤੀ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਦੋਸ਼ੀਆਂ ਨੂੰ ਮਿਤੀ ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ। ਦੋਸ਼ ਗ੍ਰਿਫਤਾਰ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਹੋਰ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
SSP ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰ ਹਨ, ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਡੀਆਂ ਟੀਮਾਂ ਬਣਾਈਆਂ ਗਈਆਂ ਸਨ, ਜੋ ਮਾਨ ਕੇ ਜੋ ਮਾਨਯੋਗ ਸਾਡੇ ਬੀਕੇ ਸਿੰਗਲਾ ਜੀ ਐਸਪੀਡੀ ਸਾਹਿਬ, ਉਹਨਾਂ ਦੀ ਰਹਿਨਮਾਈ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਐਸਐਚਓ ਸਾਹਿਬ ਗੁਰਮੇਲ ਸਿੰਘ ਅਤੇ ਐਸਐਚਓ ਫਤਿਹਗੜ੍ਹ ਪੰਜਤੂਰ ਸੁਨੀਤਾ ਬਾਵਾ, ਉਹਨਾਂ ਨੂੰ ਭਾਰੀ ਸਫਲਤਾ ਹਾਸਲ ਹੋਈ। ਜਦ ਸਾਨੂੰ ਇੱਕ ਸਾਡੇ ਲਈ ਚੈਲੰਜ ਸੀਗਾ, ਜੋ ਕਿ ਨੌ ਦਸ ਰਾਤ ਦੀ ਜਿਹੜੀ ਦਰਮਿਆਨੀ ਰਾਤ ਨੂੰ ਸਾਡੇ ਪੰਜ ਪਿੰਡਾਂ ਦੇ ਵਿੱਚ ਜਿਹੜੀ ਏਅਰਟੈਲ ਦੇ ਟਾਵਰ ਸੀਗੇ, ਉਹਨਾਂ ਦੇ ਉੱਪਰ ਜਿਹੜੀਆਂ ਵਾਰਦਾਤਾਂ ਹੋਈਆਂ, ਉਥੋਂ ਚੋਰੀਆਂ ਹੋਈਆਂ, ਸਾਡੇ ਜਿਹੜੇ B T S card ਸੀਗੇ ਉੱਥੋਂ ਚੋਰੀ ਹੋ ਗਏ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਆਪਣੀਆਂ ਆਪਣੀਆਂ ਟੀਮਾਂ ਬਣਾ ਕੇ ਉਸ ਦਿਨ ਤੋਂ ਬੜੇ ਟੈਕਨੀਕਲ ਤਰੀਕੇ ਨਾਲ, ਬੜੀ ਮਿਹਨਤ ਲਗਨ ਨਾਲ ਜਿਹੜੀ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਉਹ ਛੇ ਦੋਸ਼ੀਆਂ ਨੂੰ ਜਿਹੜਾ ਕਾਬੂ ਕੀਤਾ। ਪੰਜ ਦੋਸ਼ੀ ਜਿਹੜੇ ਇੱਥੇ ਲੋਕਲ, ਜਿਨ੍ਹਾਂ ਦੇ ਵਿੱਚ ਸਾਹਿਬ ਅਤੇ ਜਸ਼ਨਪ੍ਰੀਤ, ਜਸ਼ਨਦੀਪ, ਗੁਰਪ੍ਰੀਤ ਅਤੇ ਇੱਕ ਜੀਰੇ ਦਾ ਰਹਿਣ ਵਾਲਾ ਕ੍ਰਿਸ਼ ਨਾਮ ਦਾ ਜਿਹੜਾ ਸੀਗਾ ਲੜਕਾ, ਉਹਨੂੰ ਅਸੀਂ ਕਾਬੂ ਕੀਤਾ। ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜਾ ਅ, ਸਾਡੇ ਐਸਐਚਓ ਫਤਿਹਗੜ੍ਹ ਪੰਜਤੂਰ ਇੱਕ ਦੀਪਕ ਨਾਮ ਦਾ ਜਿਹੜਾ ਦੋਸ਼ੀ ਸੀਗਾ, ਉਹਨੂੰ ਨਾਮਜ਼ਦ ਕੀਤਾ ਅਤੇ ਉਹਨੂੰ ਅਸੀਂ ਬਠਿੰਡਾ ਤੋਂ ਜਿਹੜਾ ਗ੍ਰਿਫਤਾਰ ਕੀਤਾ, ਜੋ ਕਿ ਇੱਕ ਬਹੁਤ ਕਬਾੜ ਦਾ ਕੰਮ ਕਰਦਾ ਹੈ, ਜਿਸ ਨੇ ਕਿ ਕਾਫੀ ਜਿਹੜੇ B T S ਆਪਣੇ ਕਬਜ਼ੇ ਵਿੱਚ ਰੱਖੇ ਹੋਏ ਸੀ। ਸੋ ਇਹ ਜਿਹੜੇ B T S card ਨੇ, ਕਰੀਬ ਇੱਕ ਕਾਰਡ ਦੋ ਲੱਖ ਦੀ ਕੀਮਤ ਦਾ ਕਾਰਡ ਸੀਗਾ, ਜਿਹੜਾ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਬਰਾਮਦ ਕਰਾਇਆ ਗਿਆ ਹੈ। ਸੋ ਉਹ ਇਹ ਅੱਗੇ ਪੁੱਛਗਿੱਛ ਦੇ ਮੁਤਾਬਕ ਜਿਹੜੇ ਸਾਰੇ ਹੁਣ ਤੱਕ ਛੇ B T S ਜਿਹੜੇ ਅਸੀਂ ਕਾਰਡ ਬਰਾਮਦ ਕਰਾ ਚੁੱਕੇ ਹਨ। ਬਹੁਤ ਵੱਡੇ ਜਿਹੜਾ ਗਰੋਹ ਦਾ ਪਰਦਾ ਫਾਸ਼ ਹੋ ਚੁੱਕਿਆ ਹੈ। ਸੋ ਇਹਦੇ ਵਿੱਚ ਸਾਨੂੰ ਹੁਣ ਤੱਕ ਜਿਹੜੀ ਬਾਰਾਂ ਲੱਖ ਰੁਪਏ ਦੀ ਜਿਹੜੀ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਸਾਡੇ ਕੋਲੇ ਜਿਹੜੇ ਦੋਸ਼ੀ ਪੁਲਿਸ ਰਿਮਾਂਡ ਤੇ ਹਨ ਅਤੇ ਉਹਨਾਂ ਦਾ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਸਾਨੂੰ ਜਿਹੜੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਅ, ਦੋ ਮੁਕੱਦਮੇ ਫਤਿਹਗੜ੍ਹ ਪੰਜਤੂਰ ਵਿਖੇ ਪੈਂਤੀ ਨੰਬਰ ਅਤੇ ਸੈਂਤੀ ਨੰਬਰ ਦਰਜ ਹੋਏ ਹਨ ਅਤੇ ਇੱਕ ਮੁਕੱਦਮਾ ਜਿਹੜਾ ਸਾਡੇ ਕੋਲ ਅ, ਧਰਮਕੋਟ ਵਿਖੇ ਜਿਹੜਾ ਦਰਜ ਰਜਿਸਟਰ ਹੋਇਆ ਹੈ। ਇਹਨਾਂ ਦੋਸ਼ੀਆਂ ਦੇ ਉੱਪਰ ਪਹਿਲਾਂ ਵੀ ਕਾਫੀ ਮੁਕੱਦਮੇ ਚੋਰੀਆਂ ਦੇ ਅਤੇ ਜਿਹੜੇ ਨਸ਼ੇ ਦੇ ਐਨਡੀਪੀਐਸ ਦੇ ਦਰਜ ਹਨ, ਜੋ ਵੱਖ-ਵੱਖ ਥਾਣਿਆਂ ਦੇ ਵਿੱਚ ਹਨ, ਸਿਟੀ ਮੋਗੇ ਅਤੇ ਜੀਰੇ ਵਗੈਰਾ ਥਾਵਾਂ ਤੇ ਜਿਹੜੇ ਦਰਜ ਹਨ। ਇਹਨਾਂ ਦੀ ਜਿਹੜੀ ਤਫਤੀਸ਼ ਜਾਰੀ ਹੈ।
ਇਹ ਗੈਂਗ ਸੀ ਜੀ ਕੋਈ?
ਹਾਂਜੀ, ਇਹ ਇਹ ਜਿਹੜਾ ਗੈਂਗ ਦੇ ਤੌਰ ਤੇ ਕੰਮ ਕਰਦੇ ਨੇ ਜੀ। ਇਹ ਰਾਤ ਨੂੰ ਅਹ, ਲੇ- ਵੇਲੇ ਕੁ ਵੇਲੇ ਜਿਹੜਾ B T S card ਚੋਰੀ ਕਰਦੇ ਨੇ, ਟੈਕਨੀਕਲ ਦੇ ਵਿੱਚ ਮਾਹਰ ਨੇ। ਇਹਨਾਂ ਨੂੰ ਸਿਰਫ ਇਹੀ ਪਤਾ ਕਿ B T S card ਦੀ ਟ੍ਰੇਨਿੰਗ ਇਹਨਾਂ ਨੇ ਲਈ ਹੈ। ਉਹ ਜਿਹੜਾ ਦੀਪਕ ਕਬਾੜੀਆ, ਉਹ ਇਹਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ। ਟ੍ਰੇਨਿੰਗ ਦੇਣ ਤੋਂ ਬਾਅਦ ਇਹਨੂੰ ਟ੍ਰੇਨਡ ਕਰਕੇ ਵੱਖ-ਵੱਖ ਪਿੰਡਾਂ ਦੇ ਵਿੱਚ ਭੇਜ ਦਿੰਦਾ ਸੀ। ਸੋ ਇਹਨਾਂ ਨੇ ਕਰੀਬ ਸੱਤ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਸਾਡੇ ਇੱਧਰ ਬਾਘਾ ਪੁਰਾਣਾ ਸਾਈਡ, ਬਠਿੰਡਾ ਸਾਈਡ, ਫਰੀਦਕੋਟ, ਫਿਰੋਜ਼ਪੁਰ ਅਤੇ ਹੋਰ ਇੱਧਰਲੇ ਪਾਸੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਹੁਤ ਥਾਵਾਂ ਤੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ। ਸਾਡੇ ਕੋਲੇ ਕਰੀਬ ਤੀਹ ਦੇ ਕਰੀਬ ਜਿਹੜੀਆਂ ਵਾਰਦਾਤਾਂ ਮੰਨ ਚੁੱਕੇ ਹਨ ਅਤੇ ਹੋਰ ਪੁੱਛਗਿੱਛ ਜਾਰੀ ਹੈ। ਸੋ ਹੋਰ ਵੀ ਭਾਰੀ ਜਿਹੜੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ।
ਇਹ ਟੋਟਲ ਛੇ ਮੈਂਬਰ ਹੈ ਜੀ ਗੈਂਗ?
ਹਾਂਜੀ, ਟੋਟਲ ਛੇ ਮੈਂਬਰ ਹੁਣ ਤੱਕ ਸਾਡੇ ਕੋਲ ਆਏ ਨੇ। ਇੱਕ ਗੈਂਗ ਦਾ ਮੈਂਬਰ ਅਸੀਂ ਹੁਣੇ ਹੀ ਕੱਲ੍ਹ ਹੀ ਗ੍ਰਿਫਤਾਰ ਕੀਤਾ ਗੁਰਪ੍ਰੀਤ ਸਿੰਘ, ਇਹਦੀ ਅਜੇ ਪੁੱਛਗਿੱਛ ਕਰਨੀ ਪ੍ਰੋਪਰ ਕਰਨੀ ਹੈ। ਉਸ ਤੋਂ ਬਾਅਦ ਅਸੀਂ ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਜਿਹੜੇ ਇਹਨਾਂ ਦੇ ਗੈਂਗ ਦੇ ਮੈਂਬਰ, ਅਸੀਂ ਉਹਨਾਂ ਨੂੰ ਵੀ ਕਾਬੂ ਕਰ ਜਲਦੀ ਤੋਂ ਜਲਦੀ ਕਰ ਲਵਾਂਗੇ।
ਬੀਟੀਐਸ ਕਾਰਡ ਦਾ ਕੰਮ ਕੀ ਸੀਗਾ ਜੀ ਉਹਦੇ ਵਿੱਚ?
ਜਿਹੜਾ B T S card ਦਾ ਕੰਮ ਮੇਨ, ਜਿਵੇਂ ਆਪਣਾ ਸਾਫਟਵੇਅਰ ਹੁੰਦਾ ਹੈ ਅਹ ਆਪਣੇ ਮੋਬਾਈਲ ਦੇ ਵਿੱਚ, ਸੇਮ ਇਹਦਾ ਉਹੀ ਫੰਕਸ਼ਨਿੰਗ ਹੁੰਦੀ ਹੈ। ਸਾਰਾ Airtel ਦੋ ਰੇਂਜ ਵਗੈਰਾ ਆਉਂਦੀ ਹੈ, ਸਭ ਕੁਝ ਆਉਂਦਾ, ਸਾਰਾ B T S card ਹੀ ਇਹਦਾ ਕੰਮ ਕਰਦਾ ਹੈ। ਇਹਦੇ ਵਿੱਚ ਜਿਹੜੇ ਸੋਨੇ ਦੇ, ਗੋਲਡ ਦੇ ਟਾਂਕੇ ਲੱਗੇ ਹੁੰਦੇ ਹਨ, ਜੋ ਬਹੁਤ ਜ਼ਿਆਦਾ ਕੀਮਤੀ ਹੁੰਦੇ ਨੇ। ਇਸੇ ਕਰਕੇ ਜਿਹੜਾ ਇਸ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਜੋ ਕਿ ਇਹਨੂੰ ਅੱਗੇ ਜਾ ਕੇ ਕਿਤੇ ਮਹਿੰਗੀ ਥਾਂ ਤੇ ਸੇਲ ਕੀਤਾ ਜਾ ਸਕੇ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਸਾਡੀ ਹੁਣ ਰਿਮਾਂਡ ਤੇ ਹਨ ਸਾਡੇ ਕੋਲੇ, ਪੁੱਛ ਕੇ ਜਾਰੀ ਹੈ। ਹੋਰ ਬਰਾਮਦਗੀ ਇਹਨਾਂ ਤੋਂ ਕਰਾਵਾਂਗੇ ਅਤੇ ਹੋਰ ਜਿਹੜੇ ਸਾਡੇ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਅਤੇ ਨਾਲ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਵੱਖ-ਵੱਖ ਥਾਵਾਂ ਦੇ ਪਰਚੇ ਦਰਜ ਕੀਤੇ ਗਏ ਹਨ, ਅਸੀਂ ਸਾਰਿਆਂ ਨੂੰ ਮੈਸੇਜ ਕਨਵੇ ਕਰਾਵਾਂਗੇ। ਸਾਰੇ ਪੰਜਾਬ ਦੇ ਵਿੱਚ ਇਹ ਦੋਸ਼ੀ ਹੈ ਜਿਹੜੇ, ਉਹ ਹਰੇਕ ਮੁਕੱਦਮੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ।